ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖੂਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਸੇਖੂਪੁਰ ਤੇ ਜੈਂਤੀਪੁਰ ਬਿਲਕੁਲ ਦੋਵੇਂ ਨਾਲ ਨਾਲ ਹੀ ਆ, ਪਿੰਡ ਦੋਵੇਂ ਬਿਲਕੁਲ ਨਾਲ ਨਾਲ ਆ। ਤੇ ਜੈਂਤੀਪੁਰ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ 'ਚ ਆ ਤੇ ਸੇਖੂਪੁਰ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਆ। ਬਟਾਲੇ ਤੋਂ ਜਿਹੜਾ ਵਾ ਅੰਮ੍ਰਿਤਸਰ ਤੋਂ ਜਿਹੜਾ ਰੋਡ ਜਾਂਦਾ, ਰੋਡ ਦੇ ਉੱਪਰ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਤੇ ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ, ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਵੀਰ ਜੀ ਹੁਣਾਂ ਨੇ। ਕੁਛ ਇਹਨਾਂ ਦੇ ਵਿੱਚ ਵੀਰ ਜੀ ਹੁਣਾਂ ਦੇ ਘਰ ਦੀਆਂ ਵਾ ਤੇ ਕੁਝ ਜਿਹੜੀਆਂ ਲਿਆਂਦੀਆਂ ਵਾ। ਆਹ ਤਿੰਨ ਜਿਹੜੀਆਂ ਗਾਵਾਂ ਤੋਕੜਾ ਗੱਭਣਾ ਚੈੱਕ ਪਾਸ ਆ, ਇੱਕ ਆ ਵੀ ਚੰਗੇ ਰਿਕਾਰਡ ਵਾਲੀ ਬੱਚੇ ਤੋਂ ਬਿਨਾਂ ਵਾ ਤੇ ਇੱਕ ਆ ਵੀ ਬੱਚੇ ਤੋਂ ਬਿਨਾਂ ਵਾ। ਇਹ ਤੇ ਗਾਂ ਬੋਲੀ ਵੀ ਅੱਜ ਹੀਟ 'ਚ ਵੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਪਰਮਜੀਤ ਸਿੰਘ ਜੀ, ਪਿੰਡ ਸ਼ੇਖੂਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਨੱਬੇ ਚਾਰ ਸੌ ਦਸ ਸਤਾਰਾਂ ਇੱਕ ਤਰਤਾਲੀ।
ਹਾਂਜੀ, ਠੀਕ ਹੈ। ਨਵਾਂ ਹੀ ਕੰਮ ਸ਼ੁਰੂ ਕੀਤਾ ਹੈ, ਪਹਿਲੀ ਵਾਰੀ ਲਿਆਂਦੇ ਪਸ਼ੂ?
ਹਾਂਜੀ, ਨਵਾਂ ਹੀ ਕੀਤਾ ਜੀ। ਕੁਛ ਕੁਛ ਆਪਣੇ ਪਹਿਲੀ ਵਾਰੀ ਲਿਆਂਦੇ ਜੇ, ਕੋ ਘਰ ਦੇ ਜੇ।
ਅੱਛਾ, ਅੱਜ ਟੋਟਲ ਪੰਜ ਵਿਖਾਉਣੀਆਂ ਨਾ।
ਹਾਂਜੀ ਹਾਂਜੀ, ਟੋਟਲ ਪੰਜ।
ਇਹਨਾਂ 'ਚੋਂ ਕਿੰਨੀਆਂ ਲਿਆਂਦੀਆਂ ਤੇ ਕਿੰਨੀਆਂ ਘਰ ਦੀਆਂ?
ਇਹ ਜੇ ਤਿੰਨ ਆਪਣੀਆਂ ਘਰ ਦੀਆਂ ਜੇ ਅਤੇ ਦੋ ਲਿਆਂਦੀਆਂ ਜੇ।
ਅੱਛਾ, ਦੋ ਲਿਆਂਦੀਆਂ ਵਾ, ਠੀਕ ਹੈ।
ਹਾਂਜੀ, ਅਤੇ ਦੋ ਹੀ ਪਿੱਛੇ ਆ ਰਹੀਆਂ ਵਾ, ਘੰਟੇ ਕੁ ਤੱਕ ਆ ਜਾਣਗੀਆਂ ਦੋ।
ਅੱਛਾ, ਦੋ ਹੋਰ ਆਉਂਦੀ, ਠੀਕ ਹੈ।
ਹਾਂਜੀ, ਉਹ ਜੋ ਇੱਕ ਇੱਕ ਤੋਕੜ ਆ ਅਤੇ ਇੱਕ ਸੱਜਰ ਜੇ।
ਅੱਛਾ, ਕਿੰਨਾ ਕਿੰਨੇ ਕੁ ਦੁੱਧ ਵਾਲੀਆਂ?
ਉਹ ਇੱਕ ਜਿਹੜੀ ਸੱਜਰ ਜੇ ਛੇ ਕਿਲੋ ਥੱਲੇ ਦੇ, ਮਗਰ ਵੱਛਾ ਜੇ, ਅਤੇ ਤੋਕੜ ਦੋ ਕੁ ਮਹੀਨੇ ਹੋ ਗਏ ਢਾਈ ਸੂਈ ਨੂੰ, ਅਤੇ ਛੇ ਸੱਤ ਕਿਲੋ ਦੁੱਧ ਥੱਲੇ ਹੈਗਾ।
ਅੱਛਾ, ਠੀਕ ਹੈ। ਅੱਛਾ, ਛੋਟੇ ਭਾਈ ਆ ਕਿ ਉਹ ਵੀ?
ਛੋਟੇ ਭਾਈ ਆ ਛੋਟੇ।
ਠੀਕ ਹੈ, ਉਹਨਾਂ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਹਾਂਜੀ ਹਾਂਜੀ, ਪੁੱਛ ਸਕਦਾ ਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ, ਇਹ ਵੀ ਜਿਹਨਾਂ ਦੇ ਘਰ ਦੀ ਗਾਂ ਆ ਜਿਹੜੀ। ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਕਾਫੀ ਚੰਗਾ ਵਾ ਜਿਹੜਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਹਾਂਜੀ ਵੀਰ ਜੀ, ਇਹ ਆਪਾਂ ਪਹਿਲੇ ਸੂਬੇ ਵੈੜ ਲਿਆਂਦੀ ਸੀ, ਮਤਲਬ ਜਦੋਂ ਵੱਛੀ ਉਦੋਂ ਲਿਆਏ ਸੀ ਆਪਾਂ।
ਅੱਛਾ ਅੱਛਾ
ਹੁਣ ਇਹ ਤੀਜੇ ਸੂਬੇ ਨੂੰ ਮਤਲਬ ਗੱਭਣ ਹੋ ਗਈ ਆ।
ਅੱਛਾ,
ਆਹ ਅੱਠ ਕੁ ਦਿਨ ਹੋ ਗਏ ਇਹਨੂੰ ਟੀਕਾ ਲਾਏ ਨੂੰ, ਅਤੇ ਦੋ ਮਹੀਨੇ ਹੋ ਗਏ ਸੂਈ ਨੂੰ ਇਹਨੂੰ, ਅਤੇ ਵੱਛਾ ਸੀ ਇਹਦੇ ਪਿੱਛੇ, ਉਹ ਮਰ ਗਿਆ ਜੀ।
ਠੀਕ ਆ, ਠੀਕ ਹੈ। ਅੱਛਾ, ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਟਾਈਮ ਮੇਰੇ ਕੋਲ ਵੀਹ ਹੈਗਾ ਜੀ।
ਵੀਹ ਲੀਟਰ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਦੁੱਧ ਇਹਦਾ ਹਾਂਜੀ ਇਸ ਟਾਈਮ ਵੀਹ ਹੈਗਾ, ਮਤਲਬ ਇਹ ਆਪਣੇ ਕੋਲ ਚੌਵੀ ਪੱਚੀ ਤੋਂ ਥਾਂ ਆਈ ਜੀ।
ਅੱਛਾ,
ਇਹ ਆਪਣੇ ਕੋਲ ਬੰਦਾ ਹੈ ਨਹੀਂ ਸੀ ਪੱਠੇ ਪਾਉਣ ਲਈ, ਤਾਂ ਕਰਕੇ ਥੋੜ੍ਹੀ ਜਿਹੀ ਥਾਂ ਆ ਗਈ।
ਠੀਕ ਹੈ। ਮਤਲਬ ਚੌਵੀ ਪੱਚੀ ਲੀਟਰ ਤੱਕ ਦੁੱਧ ਜਿਹੜਾ ਇਹਦਾ ਤੁਸੀਂ ਚੋਂਦੇ ਰਹੇ।
ਹਾਂਜੀ ਹਾਂਜੀ, ਆਪਾਂ ਚੋ ਲਿਆ ਇੱਥੋਂ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਮੌਕੇ 'ਤੇ ਇਹਦੇ ਕੋਲ ਵੀਹ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ, ਤੇ ਟੀਕਾ ਵੀ ਭਰਾਏ ਨੂੰ ਅੱਠ ਕੁ ਦਿਨ ਹੋ ਗਏ ਆ। ਚੰਗੇ ਕੱਦ ਕਾਠ ਵਾਲੀ ਆ। ਲੈ ਜਾ ਵੀਰ ਜੀ, ਸੋਹਣੇ ਰੰਗ ਰੂਪ ਵਾਲੀ ਹੈ। ਬਾਕੀ ਹੁਣੇ ਬੰਨੀਆਂ ਵਾ ਤਾਂ ਕਰਕੇ ਉਤਰਾਂ ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਵਾ।
ਹਾਂਜੀ,
ਉਸ ਤਰ੍ਹਾਂ ਵੀਰ ਜੀ ਚੋਣ ਚੋਣ ਚ ਠੰਡੀਆਂ ਧੀਰੀਆਂ ਬਿਲਕੁਲ।
ਬਹੁਤ ਵਧੀਆ ਠੰਡੀ ਧੀਰੀ, ਆਪਾਂ ਰੱਸੀ ਨਹੀਂ ਪਾਉਂਦੇ ਤੈਨੂੰ।
ਅੱਛਾ, ਰੱਸੀ ਤੋਂ ਬਿਨਾਂ ਹੀ।
ਹਾਂ, ਬਸ ਇੱਦਾਂ ਹੀ ਆਪਾਂ ਚੋ ਲੈਂਦੇ ਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਆਪਾਂ ਫੋਨ 'ਤੇ ਕਰਾਂਗੇ ਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਵਾ।
ਹਾਂ, ਦੂਜੀ ਦਾ ਆਪਾਂ ਕਰ ਦਾਂਗੇ।
ਬਾਕੀ ਸਾਰੀਆਂ ਦੇ ਦੱਸਣੇ ਨਾ, ਇਹਦੇ ਇਕੱਲੀ ਦਾ ਫੋਨ ਤੇ।
ਹਾਂਜੀ, ਇਹਦਾ ਫਿਰ ਵੀਰ ਭਰਾ ਆਪਾਂ ਫੋਨ 'ਤੇ ਪੁੱਛ ਲਿਓ।
ਗਾਂ ਦੇ ਹਿਸਾਬ ਨਾਲ ਨਾਰਮਲ ਹੀ ਰੱਖਣਾ ਵਾ।
ਹਾਂਜੀ ਹਾਂਜੀ, ਪੰਦਰਾਂ ਹਜ਼ਾਰ ਰੱਖਾਂਗੇ ਜੀ।
ਠੀਕ ਹੈ। ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਇੱਕ ਕਾਲੀ ਗਾਂ ਵੀਰ ਜੀ ਹੁਣੀ ਕਹਿੰਦੇ ਸੀ ਵਿਖਾਉਣੀ ਆ ਆਪਾਂ।
ਹਾਂਜੀ
ਇਹ ਤੋਕੜ ਗੱਭਣ ਜੇ ਵੀਰ ਜੀ?
ਹਾਂਜੀ, ਇਹ ਵੀ ਤੋਕੜ ਗੱਭਣ ਜੇ।
ਕਿੰਨੇ ਚਿਰ ਦੀ ਚੈੱਕ ਪਾਸ ਆਈ?
ਇਹ ਤਿੰਨ ਮਹੀਨੇ ਦਸ ਦਿਨ ਹੋ ਗਏ ਜੀ।
ਤਿੰਨ ਮਹੀਨੇ ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਦੇ ਥੱਲੇ ਦਸ ਗਿਆਰਾਂ ਕਿਲੋ ਦੁੱਧ ਹੈਗਾ ਜੀ।
ਦਸ ਗਿਆਰਾਂ ਲੀਟਰ ਹੈਗਾ ਵਾ, ਮੌਕੇ ਤੇ ਤਿਆਰ ਹੈ।
ਹਾਂਜੀ ਹੈਗਾ, ਮੌਕੇ 'ਤੇ ਜਿਹੜਾ ਤਿਆਰ ਹੈ।
ਤੇ ਇਹਦੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਪੰਦਰਾਂ ਲੀਟਰ ਥਾਂ ਜੀ।
ਅੱਛਾ, ਇਹ ਘਰ ਦੀ ਹੈ ਵੀ ਆਪਣੇ?
ਹਾਂਜੀ, ਇਹ ਵੀ ਘਰ ਦੀ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਦੂਜੇ ਸੂਏ ਗੱਭਣ ਜੇ, ਪਹਿਲਾ ਸੂਆ ਸੂਈ ਜੇ।
ਦੂਸਰੇ ਸੂਏ ਲਈ ਗੱਭਣ ਆ, ਹੱਲੇ ਪਹਿਲਾ ਹੀ ਸੂਆ ਵਾ ਇਹਦਾ।
ਹਾਂਜੀ, ਪਹਿਲੇ ਲੈ ਕੇ ਜਾਈਏ ਜਦੋਂ
ਲੈ ਆਓ ਜੀ, ਅੱਜ ਲੈ ਆਓ, ਲੈ ਆਓ।
ਅਜੇ ਤੇ ਬਾਨੀ ਹੈ ਇਸ ਵੇਲੇ।
ਠੀਕ ਹੈ, ਐਤਕੀ ਸੂਏ ਨੂੰ ਚੰਗੀ ਵੈੜ ਤਿਆਰ ਹੋਣੀ ਹੈ।
ਹਾਂਜੀ, ਚੰਗੀ ਤਿਆਰ ਹੋਈ ਜੀ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਵਾਰੀ ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਵੀ ਡਰ ਜਾਂਦਾ ਵਾ। ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ, ਚੰਗੇ ਸਾਈਜ਼ ਗੈਪ ਦਾ ਥਣ ਹੈ ਜਿਹੜਾ, ਤੇ ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ। ਆ ਪਿੱਛੇ ਵੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਇੱਕ ਵਾਰੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਜੀ ਜੇ ਤੇ ਆਪਾਂ ਵਪਾਰੀ ਦੇ ਹਿਸਾਬ ਨਾਲ ਕਰੀਏ ਫਿਰ ਤੇ ਬਹੁਤ ਜ਼ਿਆਦਾ, ਵੈਸੇ ਚਲੋ ਆਪਾਂ ਘਰੇਲੂ ਹਿਸਾਬ ਨਾਲ ਕਰਦੇ ਹਾਂ ਵੀ ਇਹਦਾ ਪੰਤਾਲੀ ਹਜ਼ਾਰ ਕਰਦੇ ਹਾਂ।
ਹਾਂਜੀ, ਵਿੱਚੋਂ ਕਰਨਾ ਮਾਨਤਨ ਕਿੰਨਾ ਕਰ ਦੋਗੇ?
ਹਾਂਜੀ, ਮਾਨਤਾਨ ਕਰ ਦਾਂਗੇ ਜੀ, ਭਰਾ ਜੀ ਖੁੱਲ੍ਹਾ ਹੀ ਕਰ ਦਾਂਗੇ ਜੀ।
ਖੁੱਲ੍ਹਾ ਹੀ ਕਰ ਦੋਗੇ?
ਹਾਂਜੀ, ਪੰਤਾਲੀ ਤੱਕ ਦੇ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਮਗਰ ਉਹ ਵੱਛੀ ਜੇ ਕਾਲੀ।
ਅੱਛਾ, ਇਹਦੇ ਮਗਰ ਵੱਛੀ ਵੀ ਹੈਗੀ ਹੈ।
ਹਾਂਜੀ ਹਾਂਜੀ, ਵੱਛੀ ਜੇ
ਆਹ ਵੱਛੀ ਵੀ ਜੇ ਇਹਦੇ ਮਗਰ, ਆਹ ਵਾਲੀ।
ਕਾਲੇ ਰੰਗ ਦੀ।
ਠੀਕ ਹੈ। ਤੇ ਹੁਣ ਜਿਹੜੀ ਤੁਹਾਨੂੰ ਦਿਖਾਉਣੀ ਹੈ ਇੱਕ ਆਹ ਤੋਕੜ ਗੱਭਣ ਗਾਂ ਹੁਣ ਤੁਹਾਨੂੰ ਦਿਖਾਵਾਂਗੇ।
ਹਾਂਜੀ,
ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਪੰਜ ਕਿਲੋ ਦੁੱਧ ਜੀ ਦੋਵਾਂ ਟਾਈਮਾਂ ਦਾ।
ਪੰਜ ਕਿੱਲੋ ਦੁੱਧ ਹੈਗਾ ਵਾ।
ਹਾਂਜੀ, ਇਹ ਪੰਜਾਂ ਮਹੀਨਿਆਂ ਦੀ ਹੈ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਪੰਜਾਂ ਮਹੀਨੇ ਚੈੱਕ ਪਾਸ ਆ।
ਹਾਂਜੀ,
ਲਿਆ ਖੋਲੋ, ਤੋਰ ਦਈਏ ਫਿਰ ਉਹਨੂੰ।
ਇਹ ਠੰਡੀ ਆ ਵਧੀਆ।
ਇਹਦੇ ਸਿੰਗ ਜਿਹੜੇ ਇਹਦੇ ਹੈਗੇ ਆ, ਪੰਜ ਲੀਟਰ ਦੀ ਦੁੱਧ ਆ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ। ਲੈ ਆ ਵੀਰ ਜੀ।
ਠੰਡੀ ਧੀਰੀ ਆ ਜੀ ਬਿਲਕੁਲ ਹੀ।
ਬਾਕੀ ਇਹ ਕਿ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ ਜਿਹੜਾ।
ਹਾਂਜੀ
ਚੋਣ ਚੋਣ ਚ ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ ਆ, ਥਣ ਥੁਣ ਬਿਲਕੁਲ ਬਰਾਬਰ ਹੈ ਜੀ। ਚਲੋ ਹਾਂਜੀ,
ਠੀਕ ਹੈ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ,
ਇਹਦਾ ਮੁੱਲ ਵੀਰ ਜੀ ਆਪਾਂ ਹਿਸਾਬ ਨਾਲ ਬਾਈ ਕੁ ਹਜ਼ਾਰ ਰੁਪਇਆ ਕਰ ਦਈਏ,
ਤੇ ਦੇਣੀ ਕਿੰਨੇ ਦੀ ਹੈ?
ਵੀਹ ਤੱਕ ਛੱਡ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਨ?
ਹੋਰ ਮੌਕੇ 'ਤੇ ਕਰ ਦਾਂਗੇ ਮੈਂ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਵੀਰ ਭਰਾ ਫੋਨ ਲਾਵੇ, ਮੌਕੇ 'ਤੇ ਕਰ ਦਾਂਗੇ ਮਾਨਤਾਨ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਵੀਹ ਚ ਹੋ ਜਾਊ ਵੀਰ ਜੀ ਮੌਕੇ ਤੇ ਮਾਨਤਾਨ ਹੋਰ ਕਿੰਨਾ ਕਰ ਦੋਗੇ?
ਹਾਂਜੀ ਹਾਂਜੀ ਹੋ ਜੀ ਮੌਕੇ 'ਤੇ ਜੀ ਕਰ ਦਾਂਗੇ ਜੀ, ਸਤਾਰਾਂ ਸਤਾਰਾਂ ਉਹ ਛੱਡ ਦਾਂਗੇ, ਦੇ ਦਾਂਗੇ।
ਅੱਛਾ, ਸਤਾਰਾਂ ਦੇ ਲਾਗੇ ਬੰਨੇ ਦੇ ਦੋਗੇ। ਠੀਕ ਹੈ। ਬਾਕੀ ਇਹ ਕਿ ਵੀਰ ਜੀ ਉਹਨਾਂ ਦੀ ਪਹਿਲੀ ਵੀਡੀਓ ਵਾ, ਕੋਈ ਫੋਨ ਲਾਵੇ ਇੱਕ ਵਾਰੀ, ਸੌਦੇ ਆਪੇ ਮੌਕੇ ਤੇ ਹੋ ਜਾਣਗੇ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ।
ਤੇ ਹੁਣ ਆ ਜਿਹੜੀ ਇੱਕ ਆ ਵੀ ਲਾਲ ਗਾਂ ਤੁਹਾਨੂੰ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ। ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਦੋ ਮਹੀਨੇ ਦਸ ਦਿਨ ਹੋ ਗਏ, ਚੈੱਕ ਪਾਸ ਹੈ ਜੀ, ਗਾਰੰਟੀ ਹੈ ਜੀ।
ਦੋ ਮਹੀਨੇ ਦਸ ਦਿਨ ਚੈੱਕ ਪਾਸ ਆ। ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਜਦੋਂ ਛੇ ਕਿਲੋ ਇਹ ਦਵਾ ਤੁਹਾਨੂੰ।
ਛੇ ਕਿਲੋ ਦੁੱਧ ਹੈਗਾ ਦੋ ਟਾਈਮਾਂ ਦਾ।
ਹਾਂਜੀ।
ਠੀਕ ਹੈ, ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਹੈਗੀ ਜਰਸੀ ਜੀ ਆਏ, ਜਰਸੀ ਕ੍ਰੋਸ 'ਚ। ਲੈ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਬਾਕੀ ਪਹਿਲੀ ਵੀਡੀਓ ਆਪਣੀ, ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਥਣ ਥਣ ਵੀਰ ਜੀ ਓਕੇ ਫਿਰ?
ਥਣ ਵੀਰ ਜੀ ਇੱਕ ਇਹ ਆਹ ਵਾਲਾ, ਇਹ ਥਣ 'ਚ ਧਾਰਾ ਘੱਟ ਆ, ਵਿਖਾ ਦਿਓ।
ਅੱਛਾ, ਆ ਮਗਰਲੇ ਇੱਕ।
ਹਾਂਜੀ, ਧਾਰਾ ਦੁੱਧ ਹੈਗਾ ਸਹੀ ਆ, ਧਾਰਾ ਘੱਟ ਹੈ, ਘੱਟ ਹੈ।
ਅੱਛਾ, ਧਾਰਾਂ ਘੱਟ ਆ।
ਹਾਂਜੀ।
ਤੇ ਇਹਦਾ ਮੁੱਲ ਕੀ ਜੇ ਫਿਰ,
ਇਹਦਾ ਮੁੱਲ ਵੀ ਜੀ ਆਪਾਂ ਪੱਚੀ ਹਜ਼ਾਰ ਕਰਦੇ ਆ ਜੀ,
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਦੋ ਹਜ਼ਾਰ ਕਰ ਦਾਂਗੇ ਮੰਨ ਲਓ, ਹੋਰ ਮੌਕੇ 'ਤੇ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ? ਠੀਕ ਹੈ, ਵੀਹ ਵੂਹ ਦੇ ਲਾਗੇ ਬੰਨੇ ਹੋ ਜਾਊਗੀ।
ਹਾਂਜੀ, ਹੋ ਜੂਗੀ, ਕਰ ਦਾਂਗੇ, ਤੁਸੀਂ ਕਹਿੰਦੇ ਤੇ ਕਰ ਦਾਂਗੇ।
ਠੀਕ ਹੈ, ਚਲੋ ਕੋਈ ਨਾ, ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾ ਨੇ ਮੌਕੇ ਤੇ ਹੋ ਜਾਣਗੇ ਖੁੱਲ੍ਹੇ ਹੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਇੱਕ ਆਹ ਕਾਫੀ ਖੂਬਸੂਰਤ ਵੈੜ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ ਹੈ। ਕਿੰਨਾ ਚ ਵੀਰ ਜੀ ਇਹਦੇ ਕੋਲ ਪੱਕਾ ਦੁੱਧ?
ਇਹਦੇ ਕੋਲ ਇਸ ਟਾਈਮ ਹੁਣ ਪੰਜ ਰਹਿ ਗਿਆ ਜੇ, ਇਹ ਹੀਟ ਦੇ ਵਿੱਚ ਜੇ, ਅੱਜ ਕੱਲ੍ਹ ਦੀ ਹੀਟ ਚ ਆਈ, ਕੱਲ੍ਹ ਸ਼ਾਮਾਂ ਦੀ।
ਅੱਛਾ ਅੱਛਾ, ਠੀਕ ਹੈ।
ਅਤੇ ਇਹਦੇ ਉਹਦਾ ਦੁੱਧ ਸੱਤ ਕਿੱਲੋ ਹੈਗਾ ਸੀ ਥੱਲੇ ਇਹਦੇ, ਹੁਣ ਪੰਜ ਆ।
ਅੱਛਾ, ਤੇ ਟੀਕਾ ਭਰਾਤਾ ਜੇ ਕਿ ਨਹੀਂ?
ਨਹੀਂ, ਟੀਕਾ ਨਹੀਂ ਜੇ ਭਰਾਇਆ ਹਜੇ, ਅੱਜ ਆਈ ਹੀਟ 'ਚ, ਅੱਜ ਭਰਾ ਦਿੰਦੇ ਆ।
ਠੀਕ ਠੀਕ ਹੈ, ਚਲੋ ਤੋਰ ਦੋ ਇੱਕ ਵਾਰੀ ਇਹਨੂੰ ਵੀ।
ਹਾਂਜੀ।
ਬਾਕੀ ਕਾਫੀ ਖੂਬਸੂਰਤ ਵੈੜ ਹੈ ਜਿਹੜੀ ਇਹ ਵੀ। ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ, ਜਿਹੋ ਜਿਹੇ ਦਾ ਕੱਦ ਕਾਠ ਹੈ ਤੇ ਰੰਗ ਰੂਪ ਹੈ। ਆ ਜਾਓ ਵੀਰ ਜੀ, ਲੈ ਆਓ ਜੀ। ਨਾ ਦੇਖ ਸਕਦੇ ਜੀ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਆਪਾਂ ਮੁੱਲ?
ਇਹਦਾ ਮੁੱਲ ਵੀ ਜੀ ਆਪਾਂ ਅਠਾਰਾਂ ਹਜ਼ਾਰ ਕਰਦੇ ਜੀ, ਅਠਾਰਾਂ ਹਜ਼ਾਰ
ਹਾਂਜੀ, ਅਠਾਰਾਂ ਹਜ਼ਾਰ। ਦੇਣੀ ਕਿੰਨੇ ਦੀ ਆ ਇਹ?
ਕਰ ਦਾਂਗੇ ਜੀ, ਹਜ਼ਾਰ ਮਾਨਤਾਨ ਕਰ ਦਾਂਗੇ।
ਚਲੋ ਪੰਦਰਾਂ ਪੰਦਰਾਂ ਲੱਗ ਦੇ ਦੋਗੇ?
ਤੁਸੀਂ ਦੱਸੋ ਜੀ, ਕਰ ਦਿੰਦਾ ਤੇ ਕਰ ਦਾਂਗੇ।
ਵੇਖ ਲਓ, ਚਲੋ ਕਰ ਦਿਓ ਮੌਕੇ ਤੇ ਮਾਨਤਾਨ, ਕੋ ਫੋਨ ਲਾਵੇ ਇੱਕ ਵਾਰੀ, ਪੰਦਰਾਂ ਚੋਂ ਕੋ ਕਰ ਦਿਓ ਮਾਨਤਾਨ ਮੌਕੇ ਤੇ।
ਹਾਂਜੀ ਹਾਂਜੀ, ਕਰ ਦਾਂਗੇ। ਹਾਂਜੀ ਹਾਂਜੀ, ਠੀਕ ਠੀਕ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਆ ਇੱਕ ਆਪਣੇ ਕੋਲ ਕਟਾ ਜੀ।
ਇੱਕ ਕੱਟਾ ਵੀ ਆ, ਇੱਕ ਆ ਕੱਟਾ ਵੀ ਜਿਹੜਾ ਵੇਚਣਾ ਵੀਰ ਜੀ ਉਹਨਾਂ ਨੇ, ਇਹਦੇ ਬਾਰੇ ਵੀ ਕੋਈ ਪੁੱਛ ਲਿਆ ਨਾ, ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਹੋਊਗਾ ਹਿਸਾਬ ਕਿਤਾਬ।
ਹਾਂਜੀ ਹਾਂਜੀ,
ਕਿੰਨਾ ਕੁ ਚਿਰ ਦਾ ਹੋਊਗਾ ਇਹ?
ਇਹ ਦਸ ਗਿਆਰਾਂ ਮਹੀਨੇ ਦਾ ਹੋ ਗਿਆ ਜੀ, ਗਿਆਰਾਂ ਦਾ ਹੋ ਗਿਆ ਜੀ।
ਦਸਾਂ ਗਿਆਰਾਂ ਮਹੀਨੇ ਦਾ ਹੈਗਾ ਵਾ।
ਹਾਂਜੀ, ਤੇ ਉਹ ਆਪਣੀ ਜਿਹੜੀ ਲਾਲ ਵਹਿੜ ਜੇ ਨਾ, ਉਹਦੇ ਮਗਰ ਉਹ ਵੱਛਾ ਵਾ ਲਾਲ।
ਠੀਕ ਆ। ਅੱਛਾ ਅੱਛਾ, ਲਾਲ ਦੇ ਮਗਰ ਵੱਛਾ ਵੀ ਹੈਗਾ ਵਾ।
ਹਾਂ, ਉਹ ਦਿਖਾ ਦਿਓ ਜੀ। ਹਾਂਜੀ,
ਜਿਹੜੀ ਉਹ ਲਾਲ ਗਾਂ ਤੋਕੜ ਗੱਭਣ ਆ, ਉਹਦੇ ਮਗਰ ਵੱਛਾ ਵਾ ਜਿਹੜਾ ਆਹ ਵਾਲਾ ਵੱਛਾ ਜੇ, ਤੇ ਇੱਕ ਦੇ ਮਗਰ ਵੱਛੀ ਵੀ ਆ ਜਿਹੜੀ, ਆਹ ਦੋ ਬੱਚੇ ਵੀ ਹੈਗੇ। ਤੇ ਮੁੱਲ ਵੀ ਦੀ ਕੱਟੇ ਦਾ ਫਿਰ
ਮੁੱਲ ਵੀ ਜੀ ਇਹਦਾ ਵੀ ਸੱਤ ਹਜ਼ਾਰ ਕਰਦੇ ਆਪਾਂ।
ਸੱਤ ਹਜ਼ਾਰ ਮੁੱਲ ਆ।
ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਇਹ ਆ ਕਿ ਗਾਵਾਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚਾ ਕੇ ਖੜੇ ਹਨਾ।
ਤਸੱਲੀ ਕਰਕੇ ਜਿੱਦਾਂ ਵੀ ਸਮਝਣਾ। ਹਾਂਜੀ ਹਾਂਜੀ
ਤੇ ਤੋਕੜਾ ਗੱਭਣਾ ਚੈੱਕ ਪਾਸ ਦੀ ਗਰੰਟੀ ਹੋਊਗੀ?
ਹਾਂਜੀ ਹਾਂਜੀ, ਚੈੱਕ ਪਾਸ ਘਰੋਂ ਕਰਾ ਕੇ ਕੋਈ ਲੈ ਜੇ, ਕਰਾ ਕੇ ਦੇਵਾਂਗੇ।
ਇਹ ਤੁਹਾਡੇ ਘਰੋਂ ਕੋਈ ਚੈੱਕ ਕਰਵਾ ਕੇ ਖੜੇ? ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।